ਦੇਖੋ, ਤੁਹਾਨੂੰ ਪਤਾ ਹੈ ਜਿਵੇਂ ਲੋਕ ਸਭਾ ਇਲੈਕਸ਼ਨਸ ਆਪਣੇ ਇੱਕ ਜੂਨ ਨੂੰ ਲੋਕ ਸਭਾ ਇਲੈਕਸ਼ਨ ਹੋ ਰਹੀਆਂ ਨੇ, ਉਹਦੇ ਕਰਕੇ ਸਾਡੇ ਕੋਲ ਪੈਰਾਮਿਲਟਰੀ ਫੋਰਸ ਦੀਆਂ ਵੀ ਨੌ ਕੰਪਨੀਆਂ ਖੰਨਾ ਪੁਲਿਸ ਜ਼ਿਲ੍ਹਾ ਨੂੰ ਮਿਲੀਆਂ ਨੇ ਤੇ ਏਰੀਆ ਡੋਮੀਨੇਸ਼ਨ ਕਰਨ ਲਈ ਤੇ ਇੱਕ ਮਾੜੇ ਅਨਸਰਾਂ ਨੂੰ ਮੈਸੇਜ ਦੇਣ ਲਈ ਕਿ ਸਾਡਾ ਇੱਥੇ ਪੁਲਿਸ ਦਾ ਪੂਰਾ ਕੰਟਰੋਲ ਹੈ, ਜੇ ਕੋਈ ਮਾੜੀ ਐਕਟੀਵਿਟੀ, ਇਲੀਗਲ ਐਕਟੀਵਿਟੀ ਕਰੂਗਾ, ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਪਬਲਿਕ ਦੇ ਮਨ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਕਿ ਉਹ ਆਪਣਾ ਖੁੱਲ੍ਹ ਕੇ ਆਪਣਾ ਬਿਨਾਂ ਕਿਸੇ ਡਰ ਤੋਂ ਆਪਣੀ ਪੋਲਿੰਗ VOTING ਕਰਨ ਤੇ ਪੁਲਿਸ ਦਾ ਏਰੀਆ ਤੇ ਪੂਰਾ ਡੋਮੀਨੇਸ਼ਨ ਹੈ। ਸਾਡੇ ਕੋਲ B S F, C R P F ਤੇ ਕਰਨਾਟਕਾ ਤੇ ਤਮਿਲਨਾਡੂ ਪੁਲਿਸ ਦੀਆਂ ਜਿਹੜੀਆਂ ਕੰਪਨੀਆਂ ਆਈਆਂ ਹੋਈਆਂ ਨੇ। ਉਸ ਦੇ ਨਾਲ ਹੀ ਸਾਡੇ ਜਿਹੜੇ ਖੰਨਾ ਪੁਲਿਸ ਦੇ ਸਾਰੇ ਜ਼ਿਲ੍ਹੇ ਦੇ ਜਿੰਨੇ ਗਜ਼ਟਿਡ ਆਫੀਸਰਸ ਨੇ ਤੇ ਸਮਰਾਲਾ ਸਬ ਡਿਵੀਜ਼ਨ ਦੇ ਸਾਰੇ ਐਸਐਚਓ ਆਏ ਹੋਏ ਨੇ।
ਕਿੰਨੀ
ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਸਰ ਕਿਹੜੀਆਂ-ਕਿਹੜੀਆਂ ਮੇਨ ਹਦਾਇਤਾਂ ਨੇ ਜਿਹੜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਮੇਰੀ ਪਬਲਿਕ ਨੂੰ ਰਿਕੁਐਸਟ ਹੈ ਕਿ ਆਪਣਾ ਜਿਹੜਾ ਵੋਟ ਦਾ ਅਧਿਕਾਰ ਹੈ ਉਹਨੂੰ ਜ਼ਰੂਰ ਯੂਜ਼ ਕਰਨ, ਇੱਕ ਤਰੀਕ ਨੂੰ ਜਾ ਕੇ ਆਪਣੀ ਵੋਟ ਜ਼ਰੂਰ ਪਾਉਣ। ਤੇ ਸੈਕਿੰਡਲੀ, ਜਿਹੜੇ ਕੋਈ ਵਿਅਕਤੀ ਜਾਂ ਕੋਈ ਲੋਕਾਂ ਨੂੰ ਇੱਕ ਅਪੀਲ ਹੈ ਵੀ ਰਿਊਮਰਸ ਤੋਂ ਦੂਰ ਰਹਿਣ, ਕੋਈ ਅਫਵਾਹਾਂ ਤੋਂ ਦੂਰ ਰਹਿਣ। ਜੇ ਕੋਈ ਕਿਸੇ ਤਰੀਕੇ ਦੀ ਅਫਵਾਹ ਫੈਲਦੀ ਹੈ ਤਾਂ ਉਹਨੂੰ ਅੱਗੇ ਮਤਲਬ ਸਰਕੂਲੇਟ ਨਾ ਕਰਨ, ਪਹਿਲਾਂ ਲੋਕਲ ਥਾਣੇ ਨੂੰ ਜਾਂ ਪੁਲਿਸ ਨੂੰ ਇਨਫੋਰਮ ਕਰਨ। ਤੇ ਆਪਣਾ ਉਸ ਤੋਂ ਬਿਨਾਂ ਸਾਡੇ ਜਿਹੜਾ ਪੰਜਾਬ ਪੁਲਿਸ ਹੈ, ਪਰ ਸੀ ਏ ਪੀ ਐਫ ਦੀ ਫੋਰਸਿਸ ਨਾਲ ਮਿਲ ਕੇ ਸਾਡਾ ਏਰੀਆ 'ਤੇ ਪੂਰਾ ਕੰਟਰੋਲ ਹੈ। ਅਸੀਂ ਪੂਰੇ free and fair peaceful election ਕਰਾਵਾਂਗੇ।
ਸਾਰੇ ਜਿਹੜੇ ਕੋਈ ਸੈਂਸਿਟਿਵ ਬੂਥ ਵੀ ਅਨਾਉ- ਅਹ ਬਣਾਏ ਗਏ ਆ ਜਿੱਥੇ ਤੋਂ ਜ਼ਿਆਦਾ ਨਜ਼ਰ ਰੱਖੀ ਜਾਊਗੀ?
ਹਾਂਜੀ ਹਾਂਜੀ।
ਕੋਈ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਹੈ ਬੂਥਾਂ ਦੀ ਪੁਲਿਸ ਵੱਲੋਂ ਜੀ?
ਦੇਖੋ, ਜਿਹੜੀ ਵੀਡੀਓਗ੍ਰਾਫੀ ਹੈ ਉਹ ਸਾਡੇ returning officer D O D C Ludhiana ਤੇ ਨਾਲ ਹੀ ਜਿਹੜੇ ਐਸ ਡੀ ਐਮਸ ਹੈ ਉਹਨਾਂ ਦੀ ਹਦਾਇਤਾਂ ਮੁਤਾਬਕ ਹੋ ਰਹੀ ਹੈ। ਬਟ ਜਿਹੜੇ ਕ੍ਰਿਟੀਕਲ ਤੇ ਵਲਨਰੇਬਲ ਬੂਥ ਆਇਡੈਂਟੀਫਾਈ ਕੀਤੇ ਨੇ, ਉਹਨਾਂ ਤੇ ਸਾਡੀ ਲੋਕਲ ਪੁਲਿਸ ਤੋਂ ਬਿਨਾਂ ਬਿਨਾਂ ਸਾਰੇ ਬੂਥਾਂ ਤੇ ਉਹਨਾਂ ਤੇ ਪੈਰਾਮਿਲਟਰੀ ਫੋਰਸ ਵੀ ਲੱਗੇਗੀ।
ਕੋਈ ਟੀਮਾਂ ਵੀ, ਸਪੈਸ਼ਲ ਟੀਮਾਂ ਬਣਾਈਆਂ ਗਈਆਂ ਨੇ ਫਲੈਗ ਇਲੈਕਸ਼ਨ ਵਾਲੇ ਦਿਨ ਗਸ਼ਤ ਕਰਨ ਲਈ ਜੀ?
ਹਾਂਜੀ ਹਾਂਜੀ, ਸਾਡੇ ਜਿਹੜੇ ਬੂਥ ਤੇ ਡਿਊਟੀ ਲੱਗੂਗੀ, ਉਹ ਤੋਂ ਬਿਨਾਂ ਸੱਤ ਅੱਠ ਜਿਹੜੇ ਬੂਥ ਹੈ ਉਹਨਾਂ ਦੇ ਪਿੱਛੇ ਇੱਕ ਪੈਟਰੋਲਿੰਗ ਪਾਰਟੀ ਲੱਗੂਗੀ, ਉਹਦੇ ਤਿੰਨ ਮੁਲਾਜ਼ਮ ਹੋਣਗੇ ਜਿਹੜੇ ਕਿ ਰੈਗੂਲਰ ਘੁੰਮਦੇ ਰਹਿਣਗੇ। ਉਸ ਤੋਂ ਬਿਨਾਂ ਜਿਹੜੇ ਸਾਡੇ ਸਾਰੇ ਆਫੀਸਰ ਹੈ, ਪੈਰਾਮਿਲਟਰੀ ਦੇ ਆਫੀਸਰਸ ਹੈ, ਉਹ ਵੀ ਰੈਗੂਲਰਲੀ ਗਸ਼ਤ ਕਰਦੇ ਰਹਿਣਗੇ।
ਪੁਲਿਸ ਜ਼ਿਲ੍ਹਾ ਖੰਨਾ ਵੱਲੋਂ ਹੁਣ ਤੱਕ ਕੋਈ ਕਿੰਨੇ ਰਿਕਵਰੀ ਕੀਤੀ ਗਈ ਪੈਸੇ ਦੀ ਜਾਂ ਕੋਈ ਅਸਲਾ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਜਿਹੜਾ ਨਿਯਮਾਂ ਤੋਂ ਉਲਟ ਹੋ ਰਿਹਾ ਕੰਮ, ਕੋਈ ਕੋਈ ਕਾਬੂ ਕੀਤਾ ਗਿਆ?
ਦੇਖੋ, ਪੁਲਿਸ ਜ਼ਿਲ੍ਹਾ ਖੰਨਾ ਤੋਂ ਬੜੀ ਜਿਹੜੀ ਹੈਵੀ ਰਿਕਵਰੀਜ਼ ਕੀਤੀ ਗਈਆਂ। ਪੂਰੀ ਮੈਂ ਅਮਾਊਂਟ ਤਾਂ ਤੁਹਾਨੂੰ ਇਸ ਟਾਈਮ ਨਹੀਂ ਦੱਸ ਸਕਦਾ। ਸਾਡੇ ਕੋਲ ਅਸੀਂ ਕੈਸ਼ ਵੀ ਰਿਕਵਰ ਕੀਤਾ, ਨਾਰਕੋਟਿਕ ਡਰੱਗਸ, ਐਕਸਾਈਜ਼, ਸਾਰੀਆਂ ਜਿਹੜੀਆਂ ਰਿਕਵਰੀਆਂ ਕੀਤੀਆਂ ਨੇ ਤਾਂ ਕਿ ਜਿਹੜੀਆਂ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨਸ ਕਰਵਾਈਆਂ ਜਾਣ।
ਸਾਰੇ ਪੋਲਿੰਗ ਸਟੇਸ਼ਨ ਨਾਰਮਲ ਕੰਡੀਸ਼ਨ ਹੈ, ਕੋਈ ਸੰਵੇਦਨਸ਼ੀਲ ਪੋਲਿੰਗ ਬੂਥ ਤਾਂ ਨਹੀਂ?
ਹਾਂਜੀ ਹਾਂਜੀ, ਕੁਛ ਹੈਗੇ ਨੇ ਸੰਵੇਦਨਸ਼ੀਲ। ਤੁਹਾਡੇ ਸਮਰਾਲਾ ਕਿੰਨੇ?
ਤਿੰਨ ਨੇ ਸਰ, ਸਾਡੇ ਮਾਛੀਵਾੜੇ ਦੇ ਤਿੰਨ।
ਅ, ਤਿੰਨ ਮਾਛੀਵਾੜੇ ਦੇ ਵਿੱਚ ਹੈ। ਜਿਵੇਂ ਉਹਨਾਂ ਜਿਹੜੇ ਸੰਵੇਦਨਸ਼ੀਲ ਵਲਨਰੇਬਲ ਆਪਣੇ ਪੋਲਿੰਗ ਬੂਥ ਆ, ਉਹਨਾਂ ਤੇ ਅਸੀਂ ਪੈਰਾਮਿਲਟਰੀ ਫੋਰਸ ਨਾਲ ਲਾਈ।
ਠੀਕ ਹੈ, ਧੰਨਵਾਦ।